ਬਵੀ ਅਸੀਂ ਕਰ ਲਿਆ ਹੈ ਹੇ ਇਹ ਕਨੇ ਦਾ ਬੱਚਾ ਇਹ ਲਾਇਆ ਮੈਂ ਇਹ ਨਹੀਂ ਰੱਬ ਭਵਿਸ਼ ਇਹ ਕੀ ਕਰਦਾ ਸੀ ਇਹ ਆਈਟੀ ਕਰਦਾ ਸੀ ਸ਼ੀਰੀ ਸ਼ੀਰੀ ਕੀ ਸਬਜੈਕਟ ਤੇ ਇਲੈਕਟ੍ਰੀਸ਼ੀਅਨ ਤੇ ਕਿੰਨੀ ਉਮਰ ਸੀ ਇਹ ਦੀ ਇਹਦੀ 18 18 ਸਾਲ ਦਾ ਸੀ ਹਾਂਜੀ ਹਾਂਜੀ ਕੀ ਗੱਲ ਹੋਈ ਅੱਜ ਸਵੇਰੇ ਕਿੱਥੇ ਗਿਆ ਸੀ ਉਹ ਅਸਵੇਰੀ ਮੋੜ ਤੱਕ ਗਿਆ ਸੀਗਾ ਉੱਥੇ ਬਿਜਲੀ ਦਾ ਕਰੰਟ ਲੱਗਿਆ ਖੰਬੇ ਨਾਲ ਪਾਣੀ ਖੜਾ ਸੀ ਪਾਣੀ ਖੜਾ ਸੀ ਬਹੁਤ ਜ਼ਿਆਦਾ ਪਹਿਲਾਂ ਵੀ ਪਾਣੀ ਖੜਦਾ ਹੈ ਪਾਣੀ ਦਾ ਬਹੁਤ ਖੜਦਾ ਹੈ ਉਰੇ ਆਈ ਸਮੱਸਿਆ ਹੋ ਗਈ ਅੱਛਾ ਤੇ ਫਿਰ ਉੱਥੇ ਕਰੰਟ ਲੱਗਿਆ ਹਾਂਜੀ ਹਾਂ ਉਸ ਤੋਂ ਬਾਅਦ ਇਸੀ ਕਿੱਥੇ ਲੈ ਕੇ ਗਏ ਉਸ ਤੋਂ ਬਾਅਦ ਸੀ ਸਿਵਲ ਹਸਪੀਟਲ ਐਮਰਜੈਂਸੀ ਲੈ ਕੇ ਗਏ ਹੂੰ ਉੱਥੇ ਐਸਜਿੀ ਵਗੈਰਾ ਕਰੀ ਹੋਵੇ ਕਹਿੰਦੇ ਵੀ ਵੰਸ਼ ਜਿੱਥੋਂ ਜਿਵੇਂ ਪਾਣੀ ਕਰਕੇ ਅੱਜ ਲੱਗਦਾ ਇਸ ਤਰ੍ਹਾਂ ਦਾ ਹਾਲ ਹੋਇਆ ਕਿ ਬੱਚੇ ਖੰਮ ਲੱਗਦਾ ਪਾਣੀ ਖੰਣ ਕਰਕੇ ਕੁਝ ਐਵੇ ਸ਼ਾਰਟ ਹੋਇਆ ਖੰਮ ਉਹ ਠੀਕ ਕਰੰਟ ਲੱਗਿਆ ਉਹਨੂੰ ਬਾਹਰ ਪਾਣੀ ਕਰੰਟ ਆ ਗਿਆ ਵੀਰ ਜੀ ਉਹ ਉਹਦੇ ਕਰਕੇ ਬੱਚਾ ਡੰਗ ਰਿਹਾ ਸੀ ਉੱਥੋਂ ਉਹਨੇ ਜਦ ਖੰਬੇ ਨੂੰ ਹੱਥ ਲਾਇਆ ਉਹ ਚ ਕਰੰਟ ਸੀਗਾ ਕਰੰਟ ਨੇ ਥੱਲੇ ਮਾਰਿਆ ਭਗਾ ਕੇ ਥੱਲੇ ਪਾਣੀ ਸੀਗਾ ਪਾਣੀ ਚ ਵੀ ਕਰੰਟ ਆ ਸੀ ਤੇ ਪ੍ਰਸ਼ਾਸਨ ਨੂੰ ਅਸੀਂ ਇਹ ਮੰਗ ਕਰਦਾ ਅਸੀਂ ਬਹੁਤ ਵਾਰੀ ਕਹਿ ਬੈਠੇ ਆ ਵੀ ਇੱਥੇ ਜਿਹੜਾ ਪਾਣੀ ਖੜਦਾ ਬਹੁਤ ਜ਼ਿਆਦਾ ਜਿਹਦਾ ਕੋਈ ਹੱਲ ਕੀਤਾ ਜਾਂਦਾ ਕਿ ਨੌਜਵਾਨ ਬੱਚੇ ਦੀ ਮੌਤ ਹੋਈ ਹੈ 18 19 ਸਾਲ ਦਾ ਬੱਚਾ ਅਸੀ ਇੱਕ ਘਰ ਵੀ ਕੋਈ ਨੁਕਸਾਨ ਬਹੁਤ ਵੱਡਾ ਨੁਕਸਾਨ ਹੋ ਗਿਆ ਪਹਿਲਾਂ ਵੀ ਇੱਕ ਬੱਚੇ ਦੀ ਡੈਥ ਹੋਈ ਹੈ ਜਿ세 ਕਰਕੇ ਉਹ ਵੀ ਕਰੰਟ ਲੱਗਣ ਕਰਕੇ ਹੋਇਆ ਉਹਨੂੰ ਕਿੰਨਾ ਸਮਾਂ ਹੋ ਗਿਆ ਉਹਨੂੰ ਹੋ ਗਏ ਜੀ 70 ਸਾਲ ਹੋ ਗਏ ਪਰ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ ਹੈਗਾ ਪਾਣੀ ਬਹੁਤ ਜ਼ਿਆਦਾ ਖੜਦਾ ਨਾਲੇ ਐਮਐਲਏ ਦੀ ਕੋਠੀ ਹੈ ਸਾਹਮਣੇ ਦੇਖੋ ਪ੍ਰਸ਼ਾਸਨ ਲਈ ਇਹ ਹੀ ਮੰਨ ਕੇ ਕਰਦੇ ਆਂ ਵੀ ਦਾ ਕੋਈ ਹੱਲ ਕੀਤਾ ਕੀ ਕੀ ਗੱਲ ਬਈਆ ਇਹ ਮੋੜ ਤੇ ਗਿਆ ਜੀ ਇੱਦੋਂ ਕਰੋ ਮੋੜ ਤੇ ਖੰਭਾ ਗੰਬੇ ਨੂੰ ਇਹਨੇ ਮਾਤ ਲੱਗ ਗਿਆ ਉਹਦੇ ਦੀ ਗਰੰਟ ਸੀਗਾ ਜੀ ਜਿਹੜੀ ਪੜਨ ਲੈਣ ਤੇ ਡੇ ਨਹੀਂ ਉਹ ਤੇ ਪਾਣੀ ਦੁਆਰਾ ਖੜਾ ਹੈ ਪਾਣੀ ਬਹੁਤ ਖੜਾ ਜੀ ਪਾਣੀ ਖੜਾ ਪਾਣੀ ਦੇ ਵਿੱਚ ਤਾਂ ਗਰੰਟ ਆ ਗਿਆ ਜੀ ਪਾਣੀ ਦੀ ਗਰੰਟ ਸੀਗਾ ਇਹ ਗੰਬੇ ਨੂੰ ਮਾਤ ਲੱਗ ਉਹਦੀ ਚਿੰਗ ਪਰ ਆਰਤੋ ਗਿਆ ਨਾ ਅਰਥ ਹੋ ਗਿਆ ਸੋ ਜੋ ਕੀ ਮੰਗਤੀ ਕਰਦਾ ਤੁਹਾਡਾ ਕੀ ਲੱਗਦਾ ਸੀ ਮੇਰੇ ਭਤੀਜੇ ਦਾ ਮੁੰਡਾ ਏ ਮੇਰਾ ਪੁੱਤੇ ਦਾ ਪੋਤਾ ਸਮਝੋ ਮੇਰਾ ਕੀ ਮੰਗਤੀ ਕਰਦੇ ਤੁਸੀਂ ਆਨੇ ਮੰਗਦੇ ਜੱਗ ਦੇਖੋ ਹੁਣ ਇੱਕ ਇਹ ਬੱਚਾ ਸਾਡੇ ਨਾਲ ਤਾਂ ਹੋ ਗਿਆ ਵੀ ਹੁਣ ਇਤੋਂ ਖੰਬੇ ਨੂੰ ਮਤਲਬ ਇਹਨਾਂ ਲਾਈਟਰ ਠੀਕ ਕਰਨੇ ਚਾਹੀਦੇ ਆ ਸਾਰੀ ਫੱਲੇੜਾ ਕੁਆਂਟੀਟੀ ਕਰਵਾ ਪਾਣੀ ਉਹ ਕਿੰਨੀ ਕਿੰਨੀ ਦੇਰ ਤੋਗੜਦਾ ਪਾਣੀ ਦਾ ਹਮੇਸ਼ਾ ਹੀ ਘੜਦਾ ਜੀ ਥੋੜਾ 20 30 ਪਾਣੀ ਖੜ ਜਾਂਦਾ ਜੀ ਇਹਦਾ ਕੋਈ ਹੱਲ ਨਹੀਂ ਹੋਇਆ ਕਦੇ ਕੋਈ ਹੱਲ ਕੀਤਾ ਹੀ ਨਹੀਂ ਜੀ ਜਿੰਨੇ ਵਾਰੀ ਸਵੇਰ ਨੂੰ ਬੱਚਾ ਚਲਾ ਗਿਆ ਜੀ ਕਿੰਨੀ ਉਮਰ ਸੀ ਉਹਦੀ ਦੇਖੋ ਉਹ ਕਿਹੋ ਜਿਹਾ ਵਾਲੀ बच्चा अरे मेरा बाप अरे मेरा बाप